ਤੇ ਇੱਥੇ ਸੇਵਾਦਾਰਾਂ ਤੋਂ ਪੁੱਛਣ ਤੇ ਪਤਾ ਲੱਗਿਆ ਵੀ ਇਹ ਜਿਹੜਾ ਲੰਗਰ ਆ ਹਨਾ, ਚੌਵੀ ਘੰਟੇ ਵਾਂਗ ਇਹ ਲੰਗਰ ਜਿਹੜਾ ਉਹ ਚੱਲਦਾ ਰਹਿੰਦਾ। ਐਂ ਧੱਕਾ ਮੁੱਕੀ ਹੁੰਦੀ ਆ ਜਦੋਂ ਇਹ ਬੋਟ 'ਚ ਬਹਿੰਦੇ ਨੇ। ਦੇਖੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਮਹਾਂਕੁੰਭ ਮੇਲੇ ਤੇ ਹਨਾ, ਤੇ ਇੱਥੇ ਆਪਾਂ ਖੜੇ ਆ ਇਸ ਸਮੇਂ ਜਮਨਾ ਨਦੀ ਦੇ ਬਿਲਕੁਲ ਕੰਢੇ ਤੇ। ਇੱਥੇ ਜਮਨਾ ਨਦੀ ਦੇ ਕੰਢੇ ਤੋਂ ਕਿਸ਼ਤੀਆਂ ਚੱਲਦੀਆਂ ਨੇ, ਜਿਹੜੀਆਂ ਕਿਸ਼ਤੀਆਂ ਨਦੀ ਦੇ ਵਿੱਚ ਮਤਲਬ ਉਹ ਸਾਰਾ ਗੇੜਾ ਦਵਾਉਂਦੇ ਨੇ ਹਨਾ। ਬੋਟਿੰਗ ਜਿਹੜੀ ਇੱਥੇ ਆਪਾਂ ਕਰ ਸਕਦੇ ਹਾਂ। ਤੇ ਆਪਾਂ ਇਸ ਸਮੇਂ ਹੈਗੇ ਆ ਕਿਲਾ ਘਾਟ ਤੇ। ਅਲੱਗ-ਅਲੱਗ ਇੱਥੇ ਘਾਟ ਬਣੇ ਹੋਏ ਨੇ ਤੇ ਇੱਥੇ ਜਿਹੜਾ ਪ੍ਰਯਾਗਰਾਜ ਦਾ ਕਿਲਾ ਉਹ ਬਿਲਕੁਲ ਇੱਥੇ ਨੇੜੇ ਆ। ਉਹ ਕਿਲਾ ਘਾਟ ਤੇ ਆਪਾਂ ਖੜੇ ਆ। ਇੱਥੇ ਆਪਾਂ ਪਤਾ ਕਰਦੇ ਆ, ਬੋਟਿੰਗ ਆਪਾਂ ਕਰਦੇ ਆ ਹਨਾ, ਬਾਕੀ ਰੇਟ ਵਗੈਰਾ ਪਤਾ ਕਰਦੇ ਆ ਵੀ ਕਿੰਨੇ ਪ੍ਰਾਈਸ ਦੇ ਵਿੱਚ ਜਿਹੜੀ ਇੱਥੇ ਬੋਟਿੰਗ ਉਹ ਕਰਵਾਉਂਦੇ ਨੇ। ਹੋਰ ਭਾਈ ਸਾਹਿਬ ਕੈਸੇ ਹੋ?
अच्छे भाई,
अच्छे हैं। कहाँ से आए हो आप?
हम लोग वहाँ से आए हैं, मेजा रोड से।
अच्छा, यहीं पर लोकल हो यहाँ से?
हाँ, लोकल है। अभी अभी हम लोग नाव खेलते हैं।
अच्छा, नाव चलाते हो।
हाँ, नाव चलाते हैं। हाँ
कितने टिकट है?
हाँ,
कितनी टिकट है एक जने की?
टिकट नहीं लगता है, लाइसेंस बना के यहाँ तो पाँच पाँच सौ रुपया अपने से देख भाग दौड़ रहे हैं।
अच्छा, ठीक है।
हाँ, यहाँ तो कितनी भीड़ दिखा, भीड़ दिखाई भाई साहब।
हाँ, दिखाएंगे, भीड़ दिखाएंगे। ਇਹ ਬਾਈ ਇੱਥੇ ਕਿਸ਼ਤੀ ਚਲਾਉਂਦੇ ਨੇ।
आप किनारे जाओ कितना अपने आप देख के दौड़ रहे हैं, वो बोट बोट देते हैं, कितना नाव चढ़ नाव चढ़ते हैं सब पब्लिक चढ़ जाती है, नाव डूब जाता है।
सही बात। हाँ, नाव डूब जाता है।
हाँ, कई डूब गई तो निकलवा लिया है किनारे से।
ਅੱਛਾ, ਬਾਈ ਕਹਿੰਦਾ ਇਕੱਠ ਜ਼ਿਆਦੇ ਆ ਹਨਾ, ਵੀ ਕਿਸ਼ਤੀ ਕੁਸ਼ਤੀ ਡੁੱਬਣ ਵਾਲੀ ਹੋ ਜਾਂਦੀ ਆ, ਵੀ ਵੱਧ ਬੰਦੇ ਬਹਿ ਜਾਂਦੇ ਨੇ। ਤੇ ਬਾਈ ਇੱਥੇ ਕਿਸ਼ਤੀ ਚਲਾਉਂਦਾ, ਲੋਕਲ ਆ। ਤੇ ਆਪਾਂ ਹੋਰ ਅੱਛੇ ਬਾਈ, ਠੀਕ ਠਾਕ? ਠੀਕ ਹੈ। ਤੇ ਆਪਾਂ ਗੱਲ ਕਰ ਰਹੇ ਸੀਗੇ ਵੀ ਇੱਥੋਂ ਕਿਸ਼ਤੀਆਂ ਚੱਲਦੀਆਂ ਨੇ, ਇੱਥੋਂ ਆਪਾਂ ਪਤਾ ਕਰਦੇ ਆ ਹਨਾ, ਕਿਸ਼ਤੀ ਦੇ ਵਿੱਚ ਬੈਠਦੇ ਆ ਜਿੱਥੇ ਰੇਟ ਬਣਿਆ। ਵੈਸੇ ਇੱਥੇ ਇੱਕ ਬੋਰਡ ਲੱਗਿਆ ਹੋਇਆ ਰੇਟ ਵਾਲਾ, ਆਪਾਂ ਉਹ ਵੀ ਤੁਹਾਨੂੰ ਦਿਖਾ ਦਾਂਗੇ ਆ। ਇੱਥੇ ਰੇਟ ਜਿਹੜੇ ਉਹ ਬੰਨੇ ਹੋਏ ਨੇ ਸਰਕਾਰ ਵੱਲੋਂ। ਪਰ ਇੱਥੇ ਮੈਨੂੰ ਬਾਈ ਮਿਲੇ ਸੀ, ਉਹ ਕਹਿੰਦੇ ਵੀ ਇੱਥੇ ਰੇਟ ਬਹੁਤ ਜ਼ਿਆਦਾ ਮੰਗੀ ਜਾਂਦੇ ਨੇ, ਇੱਕ ਜਣੇ ਦਾ ਹਜ਼ਾਰ ਰੁਪਈਆ ਹਨਾ। ਤੇ ਆਪਾਂ ਪਤਾ ਕਰਦੇ ਆ ਜੇ ਰੇਟ ਬਣਿਆ ਕੋਈ ਹਿਸਾਬ ਕਿਤਾਬ ਚ ਆਈ ਗੱਲ, ਫਿਰ ਆਪਾਂ ਬੋਟਿੰਗ ਕਰਾਂਗੇ, ਤੇ ਜੇ ਨਾ ਹਿਸਾਬ ਕਿਤਾਬ ਚ ਆਈ ਗੱਲ ਫਿਰ ਰਹਿਣ ਦੇਵਾਂਗੇ। ਬਾਕੀ ਇੱਧਰੋਂ ਰੇਟ ਦਿਖਾਉਣੇ ਆ, ਇੱਥੇ ਬੋਰਡ ਲੱਗਿਆ ਹੋਇਆ ਆ। ਇੱਥੇ ਬੋਰਡ ਜਿਹੜਾ ਲਾਇਆ ਹੋਇਆ ਸਰਕਾਰ ਵੱਲੋਂ ਹਨਾ, ਇੱਥੇ ਰੇਟ ਲਿਖੇ ਹੋਏ ਨੇ ਕਿਸ਼ਤੀਆਂ ਦੇ ਤੇ ਘਾਟ ਦੇ ਨਾਮ ਲਿਖੇ ਹੋਏ ਨੇ। ਆਹ ਸਾਈਡ ਜਿਹੜੇ ਜਿਹੜੇ ਇੱਥੇ ਘਾਟ ਨੇ ਹਨਾ, ਜਿਵੇਂ ਆਪਾਂ ਕਿਲਾ ਘਾਟ ਤੇ ਆ ਹੁਣ ਇਸ ਸਮੇਂ, ਆਹ ਕਿਲਾ ਘਾਟ ਹੈ ਤੇ ਕਿਲਾ ਘਾਟ ਸੇ ਸੰਗਮ, ਕਿਲਾ ਘਾਟ ਤੋਂ ਸੰਗਮ ਤੱਕ ਇਹਦੇ ਨੱਬੇ ਰੁਪਈਏ ਨੇ। ਬਾਕੀ ਇੱਥੇ ਪਤਾ ਕਰਦੇ ਆਪਾਂ ਜਾ ਕੇ ਵੀ ਕੀ ਪ੍ਰਾਈਸ ਆ ਹਨਾ। ਤੇ ਬੋਰਡ ਆ ਇੱਥੋਂ ਬੋਟਿੰਗ ਜਿਹੜੀ ਹੁੰਦੀ ਆ, ਇਹ ਜਮਨਾ, ਬਿਲਕੁਲ ਆਪਾਂ ਜਮਨਾ ਦੇ ਕੰਢੇ ਤੇ ਖੜੇ ਆ ਤੇ ਆਪਾਂ ਨੇੜੇ ਚੱਲਦੇ ਆ। ਤੇ ਤੁਸੀਂ ਇਕੱਠ ਇੱਥੇ ਦੇਖ ਸਕਦੇ ਹੋ, ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ ਕਿਸ਼ਤੀ 'ਚ ਬੈਠਣ ਵਾਲਿਆਂ ਦਾ, ਕਿਉਂਕਿ ਇਹ ਘਾਟ ਤੋਂ ਸੰਗਮ ਤੱਕ ਜਿਹੜੀ ਉਹ ਕਿਸ਼ਤੀ ਜਾਂਦੀ ਆ, ਬਿਲਕੁਲ ਇਹ ਸੰਗਮ ਦਿਖਾ ਕੇ ਲੈ ਕੇ ਆਉਂਦੇ ਨੇ, ਤਾਂ ਕਰਕੇ ਇੱਥੇ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ। ਤੇ ਇੱਥੇ ਪਤਾ ਕਰਦੇ ਆ। ਤੇ ਮੈਂ ਹੁਣ ਹੈਗਾ ਇਕੱਲਾ ਇੱਥੇ, ਕਿਸੇ ਨਾਲ ਜਾਂ ਤਾਂ ਕੋਈ ਫੈਮਿਲੀ ਆਈ ਹੋਊ ਹਨਾ, ਉਹਨਾਂ ਲਵੇ ਕੋਈ ਸੀਟ ਖਾਲੀ ਹੋਊ ਤਾਂ ਕੋਈ ਸਾਥ ਬਣਾ ਕੇ ਜੇ ਆਈ ਹਿਸਾਬ ਕਿਤਾਬ 'ਚ ਗੱਲ ਤਾਂ ਕਿਸ਼ਤੀ ਦੇ ਵਿੱਚ ਆਪਾਂ ਬੈਠਾਂਗੇ। ਤੇ ਇੱਥੇ ਤੁਸੀਂ ਇਕੱਠ ਦੇਖੋ ਕਿਸ਼ਤੀ 'ਚ ਬੈਠਣ ਵਾਲਿਆਂ ਦਾ, ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ। ਤੇ ਆਹ ਇੱਥੇ ਕਿਸ਼ਤੀਆਂ ਚੱਲਦੀਆਂ ਨੇ। ਇਹ ਜਮਨਾ ਜਮਨਾ ਨਦੀ ਆ, ਇਹ ਇੱਥੋਂ ਲੈ ਕੇ ਸੰਗਮ ਤੱਕ ਜਾਂਦੇ ਨੇ ਜਿੱਥੇ ਸੰਗਮ ਹੁੰਦਾ, ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਜਿੱਥੇ ਇਸ਼ਨਾਨ ਹੁੰਦਾ ਹਨਾ। ਤੇ ਆਹ ਇੱਥੇ ਕਿਸ਼ਤੀ ਦੇ ਵਿੱਚ ਬੈਠ ਰਹੇ ਨੇ, ਤੁਸੀਂ ਦੇਖੋ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ ਇੱਥੇ ਕਿਸ਼ਤੀ 'ਚ ਬੈਠਣ ਵਾਲਿਆਂ ਦਾ।
ਤੇ ਇੱਥੇ ਹੁਣ ਪਤਾ ਕਰਦੇ ਆ, ਜੇ ਕੋਈ ਬਣਿਆ ਹਿਸਾਬ ਕਿਤਾਬ ਤਾਂ ਕਿਸ਼ਤੀ 'ਚ ਬੈਠਾਂਗੇ। ਬਹੁਤ ਜ਼ਿਆਦਾ ਕਿਸ਼ਤੀਆਂ ਨੇ ਵੈਸੇ ਤਾਂ ਇੱਥੇ, ਪਰ ਭੀੜ ਇੰਨੀ ਜ਼ਿਆਦਾ ਹੋਈ ਹੋਈ ਆ ਵੀ ਤਾਂ ਕਰਕੇ ਵਾਰੀ ਬਹੁਤ ਔਖੀ ਆਉਂਦੀ ਆ। ਤੇ ਇੱਥੇ ਹੁਣ ਪੰਜ ਸੌ ਰੁਪਏ ਇੱਕ ਬੰਦੇ ਦਾ ਕਹਿ ਰਹੇ ਨੇ। ਤੇ ਬਾਕੀ ਗੱਲ ਕਰਦੇ ਆ ਇਹਨਾਂ ਨਾਲ, ਜੇ ਕਿਸੇ ਕਿਸ਼ਤੀ ਕੋਈ ਖਾਲੀ ਮਿਲੇ ਨਾ, ਤੇ ਜੇ ਬੋਟਿੰਗ ਹੋ ਜਾਏ ਤਾਂ ਚੰਗੀ ਗੱਲ ਆ। ਆਪਾਂ ਸੰਗਮ ਬਿਲਕੁਲ ਨੇੜੋਂ ਦੇਖਾਂਗੇ ਜਿੱਥੇ ਨਦੀਆਂ ਦਾ ਸੰਗਮ ਹੁੰਦਾ। ਇਧਰ ਲਾਈਨਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖੋ ਕਿਸ਼ਤੀ 'ਚ ਬੈਠਣ ਵਾਲਿਆਂ ਦੀਆਂ ਬਹੁਤ ਜ਼ਿਆਦਾ ਲਾਈਨਾਂ ਨੇ। ਇੱਧਰ ਸਾਹਮਣੇ ਆ ਕਿਲਾ ਆ ਗਿਆ ਪਿੱਛੇ, ਆਹ ਕਿਲੇ ਦੀ ਇਮਾਰਤ ਆ, ਆਹ ਜਿਹੜੀ ਇਮਾਰਤ ਆ ਨਾ ਪ੍ਰਯਾਗਰਾਜ ਦਾ ਕਿਲਾ ਹੈ। ਇੱਥੇ ਕਿਸ਼ਤੀਆਂ 'ਚ ਬੈਠਣ ਦਾ ਆਏ ਆ ਵੀ ਲੱਗਦਾ ਰੇਟ ਲਾਉਂਦੇ ਨੇ, ਜਿਹਦੇ ਨਾਲ ਜਿੰਨੇ 'ਚ ਬਣ ਗਿਆ ਉਨੇ 'ਚ ਇਹ ਰੇਟ ਕਰ ਲਾਉਂਦੇ ਨੇ ਹਨਾ। ਕਿਸੇ ਨਾਲ ਜਿਵੇਂ ਪੰਜ ਜਣੇ ਨੇ ਪੰਜ ਸੌ ਰੁਪਈਆ ਬੰਦਾ ਹੋ ਗਿਆ, ਕਿਸੇ ਨਾਲ ਸੱਤ ਸੌ ਹੋ ਗਿਆ, ਕਿਸੇ ਨਾਲ ਚਾਰ ਸੌ ਹੋ ਗਿਆ, ਜਿਵੇਂ ਰੇਟ ਬਣ ਗਿਆ ਉਵੇਂ ਹੋ ਗਿਆ। ਤੇ ਇੱਥੇ ਹੁਣ ਕਿਸੇ ਨਾਲ ਸਾਥ ਬਣਾਉਣੇ ਆ, ਸਾਥ ਬਣਾਉਣਾ ਪਊ ਤਾਂ ਵਿੱਚ ਬੈਠਣ ਨੂੰ ਆਪਾਂ ਨੂੰ ਥਾਂ ਮਿਲੂਗੀ, ਕਿਉਂ ਚਾਰ ਪੰਜ ਜਣੇ ਹੁੰਦੇ ਨੇ ਤਾਂ ਵਧੀਆ ਮਤਲਬ ਸੌਖੀ ਕਿਸ਼ਤੀ ਜਿਹੜੀ ਉਹ ਮਿਲ ਜਾਂਦੀ ਆ, ਨਹੀਂ ਤਾਂ ਇਕੱਠੇ ਤੇ ਬਹੁਤ ਜ਼ਿਆਦਾ ਹੋਇਆ ਹੋਇਆ। ਆਹ ਬਾਈ ਹੋਣੀ ਨੇ ਹਨਾ, ਇਹ ਚਾਰ ਜਣੇ ਨੇ ਤੇ ਇਹ ਬਾਈ ਹੋਣੀਆਂ ਨਾਲ ਮੈਂ ਜਾਊਂਗਾ। ਤੇ ਅਸੀਂ ਹੁਣ ਟੋਟਲ ਪੰਜ ਹੋ ਗਏ ਨਾ। ਤੇ ਬਾਈ ਹੋਣੀਆਂ ਨੂੰ ਮੈਂ ਕਿਹਾ ਮਹਾਂ ਵੀ ਨਾਲ ਤੁਸੀਂ ਲੈ ਕੇ ਜਾਇਓ ਮੈਨੂੰ, ਕਿਉਂ ਫਿਰ ਇਕੱਲੇ ਇਕੱਲੇ ਜਾਣੇ ਨੂੰ ਬੋਟ ਨਹੀਂ ਨਾ ਮਿਲਦੀ। ਤੇ ਇੱਥੇ ਹੁਣ ਦੇਖਦੇ ਆ ਕੋਈ ਬੋਟ ਵਾਲੇ ਨੂੰ ਬੁਲਾਉਂਦੇ ਆ, ਫਿਰ ਰੇਟ ਆਪਾਂ ਜਿਹੜਾ ਉਹ ਕਰਦੇ ਆ, ਕੋਈ ਬੋਟ ਜੇ ਮਿਲਦੀ ਆ। ਹੱਥ ਮਾਰਨਾ ਪੈਂਦਾ ਵੀ ਇੰਨੇ ਬੰਦੇ ਆ ਨਾ, ਉਂਗਲਾਂ ਨਾਲ ਇਸ਼ਾਰਾ ਕਰਨਾ ਪੈਂਦਾ, ਫੇਰ ਆਉਂਦੇ ਆ ਬਾਈ। ਆਹ ਜਿਵੇਂ ਬਾਈ ਹੋਣੀ ਬੁਲਾ ਰਹੇ ਨੇ, ਬਹੁਤ ਧੱਕਾ ਪੈਂਦਾ ਬਾਈ, ਬਹੁਤ ਭੀੜ ਆ ਬੋਟਿੰਗ ਵਾਸਤੇ। ਐਂ ਧੱਕਾ ਮੁੱਕੀ ਹੁੰਦੀ ਆ ਜਦੋਂ ਉਰੇ ਬੋਟ 'ਚ ਬਹਿੰਦੇ ਨੇ, ਦੇਖੋ
अबे पांडे उस साइड जा।
ਬਾਹਲੀ ਧੱਕਾ ਮੁੱਕੀ ਆ ਯਾਰ, ਮੈਨੂੰ ਲੱਗਦਾ ਨਹੀਂ ਵੀ ਬੈਠਿਆ ਜਾਊ ਬੋਟ 'ਚ,
अबे टुक टुक, ये इसमें देखना। अबे भाई ये इतना रिस्क नहीं लेना है भाई।
ਬਹੁਤ ਭੀੜ ਆ ਯਾਰ।
ओ भाई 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 भाई, अबे जो अपने बाद वाले चढ़ गए बे।
ਆਪਾਂ ਘਾਟ ਦੇ ਦੂਜੇ ਪਾਸੇ ਆਏ ਆ ਤੇ ਪਹਿਲਾਂ ਜਿੱਥੇ ਖੜੇ ਸੀਗੇ ਉੱਥੋਂ ਤਾਂ ਬੋਟ ਮਿਲੀ ਨਹੀਂ ਹੈਗੀ, ਤੇ ਉੱਥੇ ਰਸ਼ ਬਹੁਤ ਜ਼ਿਆਦਾ ਸੀ। ਤੇ ਇੱਧਰੋਂ ਮੈਂ ਦਿਖਾ ਵੀ ਦਿੰਦਾ ਤੁਹਾਨੂੰ, ਪਹਿਲਾਂ ਆਪਾਂ ਉਹ ਸਾਈਡ ਸੀਗੇ ਤੇ ਇੱਥੇ ਬਹੁਤ ਜ਼ਿਆਦਾ ਰਸ਼ ਸੀਗਾ, ਬਿਲਕੁਲ ਵੀ ਨਹੀਂ ਇੱਥੋਂ ਤਾਂ ਕਿਸ਼ਤੀ ਮਿਲੀ ਯਾਰ। ਤੇ ਹੁਣ ਉਰੇ ਟਰਾਈ ਕਰਦੇ ਆ ਜੇ ਇੱਥੋਂ ਮਿਲ ਜਾਵੇ। ਤੇ ਇੱਥੇ ਉਧਰ ਨੂੰ ਰਸ਼ ਥੋੜ੍ਹਾ ਜਿਹਾ ਘੱਟ, ਉਧਰ ਧੱਕੇ ਧੁੱਕੇ ਬਹੁਤੇ ਵੱਜਦੇ ਸੀ ਯਾਰ, ਦੋ ਤਿੰਨ ਜਣੇ ਤਾਂ ਪਾਣੀ 'ਚ ਡਿੱਗੇ, ਬੂਟ ਬਾਟ ਭਿੱਜ ਗਏ ਹਨਾ। ਤੇ ਇੱਥੇ ਹੁਣ ਟਰਾਈ ਕਰਦੇ ਆ, ਉਰੇ ਵੀ ਉਸੇ ਤਰ੍ਹਾਂ ਕਿਸ਼ਤੀਆਂ ਜਿਹੜੀਆਂ ਆਉਂਦੀਆਂ ਨੇ, ਇੱਥੋਂ ਮਿਲ ਜੇ ਤਾਂ ਦੇਖਦੇ ਆ ਹੁਣ।
ਉਰੇ ਥੋੜ੍ਹਾ ਜਿਹਾ ਧੱਕਾ ਮੁੱਕੀ ਘੱਟ ਹੁੰਦੀ ਆ, ਉਹ ਦੂਸਰੀ ਸਾਈਡ ਬਹੁਤ ਧੱਕੇ ਪੈਂਦੇ ਨੇ, ਆਹ ਸਾਈਡ ਬਹੁਤ ਧੱਕੇ ਪੈਂਦੇ ਆ। ਉਧਰ ਇਕੱਠ ਵੀ ਜ਼ਿਆਦਾ, ਲੋਕ ਨਦੀ ਦੇ ਵਿੱਚ ਤੱਕ ਖੜੇ ਨੇ ਕਿਸ਼ਤੀਆਂ 'ਤੇ ਚੜ੍ਹਨ ਨੂੰ, ਕਿਉਂਕਿ ਇੱਥੋਂ ਜਿਹੜੇ ਸ਼ਰਧਾਲੂ ਜਾਂਦੇ ਨੇ ਉਹ ਸੰਗਮ 'ਚ ਇਸ਼ਨਾਨ ਕਰਨ ਵਾਸਤੇ ਜਾਂਦੇ ਨੇ, ਕਿਸ਼ਤੀਆਂ ਦੇ ਵਿੱਚ ਬਹਿ ਕੇ ਨਦੀ ਦੇ ਵਿੱਚ ਜਾ ਕੇ ਇਸ਼ਨਾਨ ਕਰਦੇ ਨੇ। ਭੀੜ ਬਹੁਤ ਜ਼ਿਆਦਾ ਹੈ ਇੱਥੇ, ਕਿਸ਼ਤੀ ਮਿਲ ਨਹੀਂ ਰਹੀ। ਮੈਂ ਵੀ ਟਰਾਈ ਕਰ ਰਿਹਾ ਸੀਗਾ ਵੀ ਜੇ ਮਿਲ ਜਾਵੇ ਨਾ ਤਾਂ ਆਪਾਂ ਜ਼ਰੂਰ ਬੋਟਿੰਗ ਕਰਦੇ।
ਮੈਨੂੰ ਇੱਥੇ ਖੜ੍ਹੇ ਨੂੰ ਦੋ ਘੰਟੇ ਹੋ ਗਏ ਅਤੇ ਆਪਾਂ ਹੁਣ ਇੱਥੋਂ ਵਾਪਸ ਜਾ ਰਹੇ ਹਾਂ। ਆਪਾਂ ਨੂੰ ਕਿਸ਼ਤੀ ਜਿਹੜੀ ਉਹ ਮਿਲੀ ਨਹੀਂ, ਕਿਉਂ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਹੀ ਆ ਵੀ ਬਹੁਤ ਜ਼ਿਆਦਾ ਇੱਥੇ ਭੀੜ ਹੋਈ ਹੋਈ ਆ। ਅਤੇ ਇੱਥੋਂ ਆਪਾਂ ਚੱਲਦੇ ਹਾਂ ਵਾਪਸ।
ਆਪਾਂ ਹੁਣ ਪਹੁੰਚੇ ਹਾਂ ਇੱਕ ਇੱਥੇ ਪੰਜਾਬ ਤੋਂ ਲੰਗਰ ਜਿਹੜਾ ਉਹ ਹੋਰ ਲੱਗਿਆ ਹੋਇਆ, ਸੰਤ ਆਸ਼ਰਮ ਗਊਸ਼ਾਲਾ ਨਹਿਰਵਾਲੀ ਬਦਨੀ ਕਲਾਂ ਮੋਗਾ। ਬਦਨੀ ਕਲਾਂ ਪਿੰਡ ਦਾ ਇੱਥੇ ਲੰਗਰ ਲੱਗਿਆ ਹੋਇਆ ਆਸ਼ਰਮ ਵੱਲੋਂ, ਜ਼ਿਲ੍ਹੇ ਮੋਗੇ ਵਾਲਿਆਂ ਦਾ, ਹਨਾ। ਤੇ ਇੱਥੇ ਜਿਹੜਾ ਉਹ ਲੰਗਰ ਚੱਲਦਾ, ਆਪਾਂ ਤੁਹਾਨੂੰ ਦਿਖਾ ਵੀ ਜਿਹੜਾ ਉਹ ਦਿੰਨੇ ਆ। ਬਹੁਤ ਸੰਗਤਾਂ ਆ ਕੇ ਇੱਥੇ ਜਿਹੜਾ ਉਹ ਪ੍ਰਸ਼ਾਦਾ ਛਕਦੀਆਂ ਨੇ, ਹਨਾ, ਲੰਗਰ ਛਕ ਕੇ ਹੋ ਜਾਂਦੀਆਂ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਜਿਹੜੀਆਂ ਉਹ ਲੰਗਰ ਛਕਦੀਆਂ ਨੇ। ਤੁਸੀਂ ਆ ਦੇਖ ਹੀ ਸਕਦੇ ਹੋ ਇੱਥੇ ਬਹੁਤ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ ਸੰਗਤਾਂ ਦਾ, ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਤੇ ਇੱਧਰ ਬਿਠਾ ਕੇ ਜਿਹੜਾ ਉਹ ਲੰਗਰ ਛਕਾਇਆ ਜਾਂਦਾ ਤੇ ਇੱਥੇ ਪੰਗਤ ਦੇ ਵਿੱਚ ਬਿਠਾ ਕੇ ਲੰਗਰ ਜਿਹੜਾ ਉਹ ਛਕਾਇਆ ਜਾਂਦਾ ਸੰਗਤਾਂ ਨੂੰ, ਹਨਾ। ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਆਉਂਦੀਆਂ ਨੇ। ਤੇ ਇੱਥੇ ਲੰਗਰ ਹਾਲ ਦੇ ਨਾਲੇ ਜਿਹੜਾ ਉਹ ਦਰਬਾਰ ਸਾਹਿਬ ਬਣਾਏ ਹੋਏ ਨੇ ਤੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤੇ ਇੱਥੇ ਬਾਣੀ ਜਿਹੜੀ ਉਹ ਪੜ੍ਹੀ ਜਾਂਦੀ ਆ। ਬਾਕੀ ਇੱਧਰ ਨਾਲੇ ਜਿਹੜਾ ਉਹ ਲੰਗਰ ਚੱਲ ਰਿਹਾ, ਸਾਹਮਣੇ ਜਿਹੜਾ ਉਹ ਲੰਗਰ ਹਾਲ ਬਣਿਆ ਹੋਇਆ, ਪੰਡਾਲ ਬਣਿਆ ਹੋਇਆ, ਪੰਡਾਲ ਦੇ ਨਾਲੇ ਜਿਹੜੇ ਦਰਬਾਰ ਸਾਹਿਬ ਉਹ ਬਣਾਏ ਹੋਏ ਨੇ। ਤੇ ਇੱਥੇ ਸੇਵਾਦਾਰਾਂ ਤੋਂ ਪੁੱਛਣ ਤੇ ਪਤਾ ਲੱਗਿਆ ਵੀ ਇਹ ਜਿਹੜਾ ਲੰਗਰ ਆ ਹਨਾ, ਚੌਵੀ ਘੰਟੇ ਵਾਂਗ ਇਹ ਲੰਗਰ ਜਿਹੜਾ ਉਹ ਚੱਲਦਾ ਰਹਿੰਦਾ। ਬਹੁਤ ਵੱਡੇ ਇੱਥੇ ਪ੍ਰਬੰਧ ਨੇ ਲੰਗਰ ਦੇ, ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਸੰਗਤਾਂ ਲੰਗਰ ਜਿਹੜੇ ਉਹ ਛਕ ਰਹੀਆਂ ਨੇ। ਇਹ ਜਿਹੜਾ ਤੁਸੀਂ ਰੁੱਖ ਦੇਖ ਰਹੇ ਹੋ, ਇਹ ਰੁੱਖ ਅੱਠ ਸੌ ਸਾਲ ਪੁਰਾਣਾ ਰੁੱਖ ਆ ਤੇ ਆਪਾਂ ਤੁਹਾਨੂੰ ਸਾਰਾ ਇਹ ਰੁੱਖ ਦਿਖਾਉਂਦੇ ਆ ਤੇ ਇਹਦਾ ਸਾਰਾ ਇਤਿਹਾਸ ਵੀ ਆਪਾਂ ਤੁਹਾਨੂੰ ਜਿਹੜਾ ਉਹ ਦੱਸਦੇ ਆ। ਇੱਕ ਸੈਤਕੀ ਨਾਮ ਦੇ ਮਤਲਬ ਬਾਬਾ ਹੁੰਦੇ ਸੀਗੇ ਤੇ ਉਹ ਮੁਸਲਮ ਧਰਮ ਨਾਲ ਸੰਬੰਧ ਰੱਖਦੇ ਸੀ, ਮੁਸਲਮ ਭਾਈਚਾਰੇ ਨਾਲ ਸੰਬੰਧ ਰੱਖਦੇ ਸੀਗੇ ਤੇ ਉਹਨਾਂ ਨਾਲ ਇਹ ਸੰਬੰਧਿਤ ਜਿਹੜਾ ਉਹ ਰੁੱਖ ਹੈ, ਉਹਨਾਂ ਨਾਲ ਸੰਬੰਧਿਤ ਇਹਦਾ ਇਤਿਹਾਸ ਆ। ਤੇ ਅੱਠ ਸੌ ਸਾਲ ਪੁਰਾਣਾ ਇਹ ਰੁੱਖ ਹੈ, ਤੁਸੀਂ ਦੇਖ ਸਕਦੇ ਹੋ। ਤੇ ਹਾਲੇ ਤੱਕ ਇਹ ਜਿਹੜਾ ਰੁੱਖ ਖੜਾ, ਬਹੁਤ ਵੱਡਾ ਇਹ ਰੁੱਖ ਹੈ, ਅੱਠ ਸੌ ਸਾਲ ਪੁਰਾਣਾ।
ਤੇ ਬਿਲਕੁਲ ਜਿੱਥੇ ਮਹਾਂਕੁੰਭ ਲੱਗਿਆ ਹੋਇਆ ਹੈ ਨਾ, ਉਹਦੇ ਬਿਲਕੁਲ ਇਹ ਨੇੜੇ ਆ ਰੁੱਖ। ਸਾਹਮਣੇ ਇਧਰ ਮਹਾਂਕੁੰਭ ਲੱਗਿਆ ਹੋਇਆ ਤੁਸੀਂ ਦੇਖ ਰਹੇ ਹੋ ਨਾ, ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਆ। ਤੇ ਮਹਾਂਕੁੰਭ ਦੇ ਨੇੜੇ ਇਹ ਰੁੱਖ ਹੈ। ਕਿਹਾ ਜਾਂਦਾ ਵੀ ਜਦੋਂ ਸੈਤਕੀ ਜਿਹੜੇ ਬਾਬਾ ਸੀ ਉਹ ਇੱਥੇ ਰਹਿੰਦੇ ਹੁੰਦੇ ਸੀਗੇ, ਤਾਂ ਉਹਨਾਂ ਨੇ ਦਾਤਣ ਕਰਕੇ ਇਹ ਅਸਥਾਨ ਤੇ ਗੱਡਤੀ ਸੀਗੀ। ਫਿਰ ਉਸ ਤੋਂ ਬਾਅਦ ਚੋਂ ਜਿਹੜਾ ਉਹ ਰੁੱਖ ਸੁੱਟਿਆ ਆ, ਤੇ ਇਹ ਰੁੱਖ ਜਿਹੜਾ ਹੋ ਗਿਆ ਦਾਤਣ ਤੋਂ ਬਾਅਦ ਚੋਂ ਰੁੱਖ ਬਣ ਗਿਆ। ਬਹੁਤ ਵੱਡਾ ਇਹ ਰੁੱਖ ਆ ਤੇ ਬਹੁਤ ਇਹਦਾ ਮੋਟਾ ਜਿਹੜਾ ਉਹ ਤਣਾ ਰੁੱਖ ਦਾ। ਬਾਕੀ ਉਹਨਾਂ ਦੀ ਯਾਦ ਦੇ ਵਿੱਚ ਤੇ ਇੱਧਰ ਉੱਪਰ ਮਜ਼ਾਰ ਵੀ ਜਿਹੜੀ ਉਹ ਬਣੀ ਹੋਈ ਆ, ਉੱਪਰ ਮਜ਼ਾਰ ਆ ਉੱਪਰ ਵਾਲੇ ਪਾਸੇ, ਮਜ਼ਾਰ 'ਚ ਵੀ ਆਪਾਂ ਜਾ ਕੇ ਆਵਾਂਗੇ, ਮਜ਼ਾਰ ਦੇ ਵੀ ਤੁਹਾਨੂੰ ਜਿਹੜੇ ਦਰਸ਼ਨ ਕਰਵਾ ਦਾਂਗੇ। ਤੇ ਇੱਥੇ ਬੋਰਡ ਵੀ ਲੱਗਿਆ ਹੋਇਆ, ਹਿੰਦੀ 'ਚ ਲਿਖਿਆ ਹੋਇਆ ਇਹ ਬੋਰਡ ਦਾ ਇਤਿਹਾਸ ਸਾਰਾ ਦੱਸਿਆ ਹੋਇਆ। ਉਹ 'ਤੇ ਲਿਖਿਆ ਵੀ ਹੋਇਆ ਵੀ ਇਸਕੀ ਉਮਰ ਲਗਭਗ ਅੱਠ ਸੌ ਵਰਸ਼ ਹੈ। ਅੱਠ ਸੌ ਵਰਸ਼ ਤੋਂ ਵੀ ਪੁਰਾਣੀ ਪੁਰਾਣਾ ਇਹ ਜਿਹੜਾ ਪੇੜ ਹੈ, ਲਗਭਗ ਅੱਠ ਸੌ ਵਰਸ਼ ਦਾ ਇਹ ਬਹੁਤ ਵੱਡਾ ਰੁੱਖ ਹੈ। ਇਹ ਅੱਠ ਸੌ ਸਾਲ ਪੁਰਾਣਾ ਰੁੱਖ ਦੇਖੋ ਤੁਸੀਂ। ਤੇ ਆਪਾਂ ਇਧਰੋਂ ਤੁਹਾਨੂੰ ਹੋਰ ਜਿਹੜਾ ਉਹ ਦਿਖਾ ਦਿੰਦੇ ਆ ਨਾ, ਦੂਸਰੀ ਸਾਈਡ ਤੋਂ ਵੀ ਦਿਖਾ ਦਿੰਦੇ ਆ। ਬਹੁਤ ਵੱਡੀਆਂ ਇਹਦੀਆਂ ਟਾਹਣੀਆਂ ਨੇ, ਬਹੁਤ ਵੱਡਾ ਰੁੱਖ ਹੈ ਇਹ। ਇੱਧਰ ਸਾਹਮਣੇ ਆਪਾਂ ਉੱਚੇ ਥਾਂ ਤੇ ਖੜੇ ਆ ਹਨਾ, ਇੱਥੇ ਸਾਹਮਣੇ ਸਾਰਾ ਮਹਾਂਕੁੰਭ ਲੱਗਿਆ ਹੋਇਆ ਤੇ ਮਹਾਂਕੁੰਭ ਤੋਂ ਥੋੜੀ ਦੂਰੀ ਤੇ ਬਿਲਕੁਲ ਨੇੜੇ ਇੱਥੇ ਜਿਹੜੀ ਇਹ ਮਜ਼ਾਰ ਬਣੀ ਹੋਈ ਹੈ। ਤੇ ਨਾਲ ਹੀ ਪਹਿਲਾਂ ਪੇੜ ਆਉਂਦਾ ਜਿਹੜਾ ਅੱਠ ਸੌ ਸਾਲ ਪੁਰਾਣਾ ਆਪਾਂ ਦਰਖਤ ਤੁਹਾਨੂੰ ਦਿਖਾਇਆ, ਅੱਠ ਸੌ ਸਾਲ ਪੁਰਾਣਾ ਜਿਹੜਾ ਰੁੱਖ ਤੁਹਾਨੂੰ ਦਿਖਾਇਆ। ਤੇ ਸਾਹਮਣੇ ਮਹਾਂਕੁੰਭ ਹੈ ਤੇ ਮਹਾਂਕੁੰਭ ਦੇ ਨਾਲ ਇੱਧਰ ਆਹ ਰਸਤਾ ਜਿਹੜਾ ਹੋ ਜਾਂਦਾ, ਇਹ ਉਹ ਮਸਜਿਦ ਨੂੰ ਜਾਂਦਾ, ਮਜ਼ਾਰ ਨੂੰ ਜਾਂਦਾ। ਇੱਥੇ ਥੋੜਾ ਉੱਪਰ ਆ ਕੇ ਨਾ ਇੱਕ ਇਹ ਮਸਜਿਦ ਬਣੀ ਹੋਈ ਹੈ ਤੇ ਇਹ ਕਿਹਾ ਜਾਂਦਾ ਵੀ ਉਸੇ ਮਤਲਬ ਬਾਬੇ ਦੇ ਨਾਮ ਤੇ ਆ ਨਾ, ਜਿਨ੍ਹਾਂ ਨੇ ਉਹ ਦਾਤਣ ਉਹ ਗੱਡੀ ਸੀ, ਉਹਨਾਂ ਦੇ ਨਾਮ ਤੇ ਆਏ। ਤੇ ਆਹ ਇਹਦਾ ਮੁੱਖ ਦਰਵਾਜ਼ਾ ਜਿਹੜਾ ਉਹ ਆ ਗਿਆ। ਇੱਥੇ ਬੋਰਡ ਵੀ ਜਿਹੜਾ ਉਹ ਲੱਗਿਆ ਹੋਇਆ ਹੈ ਨਾ, ਲਿਖਿਆ ਹੋਇਆ ਇੱਥੇ। ਆਪਾਂ ਅੰਦਰੋਂ ਜਾ ਕੇ ਦਿਖਾ ਵੀ ਦਿੰਦੇ ਆ ਤੁਹਾਨੂੰ। ਇਹ ਸਥਾਨ ਇੱਥੇ ਜਿਹੜਾ ਉਹ ਬਣਿਆ ਹੋਇਆ ਬਿਲਕੁਲ ਜਿੱਥੇ ਕੁੰਭ ਦਾ ਮੇਲਾ ਲੱਗਿਆ ਹੋਇਆ ਉਹਦੇ ਬਿਲਕੁਲ ਨਾਲ ਹੀ ਆ ਇਹ। ਜਿਹੜੇ ਉਹ ਬਾਬਾ ਜੀ ਸੀਗੇ ਜਿਨ੍ਹਾਂ ਦੇ ਨਾਮ ਤੇ ਇਹ ਮਸੀਤ ਹੈ, ਤੇ ਆਹ ਉਹਨਾਂ ਦੀ ਮਜ਼ਾਰ ਇੱਥੇ ਬਣੀ ਹੋਈ ਹੈ। ਸੈਤਕੀ ਬਾਬਾ ਉਹਨਾਂ ਦਾ ਨਾਮ ਸੀ। ਮਜ਼ਾਰ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਅੱਠ ਸੌ ਸਾਲ ਪੁਰਾਣਾ ਰੁੱਖ। ਇਹ ਬਿਲਕੁਲ ਕੁੰਭ ਮੇਲੇ ਦੇ ਨੇੜੇ ਹੀ ਹੈ, ਜਿੱਥੇ ਕੁੰਭ ਮੇਲਾ ਲੱਗਿਆ ਹੋਇਆ। ਤੇ ਆਪਾਂ ਕਿਸ਼ਤੀ ਦੇ ਵਿੱਚ ਅੱਜ ਬੈਠ ਨਹੀਂ ਸਕੇ ਕਿਉਂਕਿ ਭੀੜ ਬਹੁਤ ਜ਼ਿਆਦਾ ਸੀ। ਸੋ ਇਹ ਵੀਡੀਓ ਨੂੰ ਆਪਾਂ ਅੱਜ ਦੀ ਨੂੰ ਇੱਥੇ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।